ਆਹ ਤਾਂ ਜੀ ਦਿਲ ਦਾ ਭੜਾਸ ਕੱਢਣ ਵਾਸਤੇ ਅਸੀਂ ਫਾਂਸੀ ਲਾਈ ਆ।
ਜੀ।
ਵੀ ਸਾਡੇ ਹੁੰਦੀ ਤਾਂ ਫਾਂਸੀ ਹੈ ਨਹੀਂ, ਸਾਡਾ ਕਾਨੂੰਨ ਲਾਚਾਰ ਆ।
ਜੀ।
ਆਹ ਪਹਿਲਾਂ ਵੀ ਇੱਕ ਹੋਇਆ ਸੀ ਕੰਮ, ਉਦੋਂ ਵੀ ਫਾਂਸੀ ਦੀ ਮੰਗ ਕੀਤੀ ਸੀ ਲੋਕਾਂ ਨੇ। ਉਹਦੀ ਮਾਂ ਨੇ ਤਰਲੇ ਮਿੰਨਤਾਂ ਕੀਤੀਆਂ ਵੀ ਸਾਡਾ ਜਵਾਕ ਕਿੱਥੇ ਆ।
ਜੀ।
ਫਿਰ ਲੱਤ ਮਾਰ ਕੇ ਅੰਦਰ ਵੜੇ ਕਿਰਾਂ, ਅਤੇ ਉਹ ਜਿਹੜਾ ਦੋਸ਼ੀ ਸੀ ਉਹਨੇ ਤਾਂ ਪਲੈਨਿੰਗ ਪੂਰੀ ਕੀਤੀ ਹੋਈ ਸੀਗੀ ਕਿਰਾਂ ਵੀ ਡਿੱਕੀ ਡੁੱਕੀ ਖੋਲ੍ਹ ਕੇ ਉਹਨੂੰ ਸੁੱਟ ਕੇ ਕਿਤੇ ਨਾ ਕਿਤੇ ਨਹਿਰ 'ਚ ਸੁੱਟ ਕੇ ਆਵਾਂਗੇ ਕਿਰਾਂ।
ਜੀ।
ਅਸੀਂ ਅੱਧਾ ਘੰਟਾ ਘੰਟਾ ਹੋਰ ਲੇਟ ਹੋ ਜਾਂਦੇ, ਸ਼ਾਇਦ ਬੇਟੀ ਦੀ ਲਾਸ਼ ਵੀ ਨਾ ਮਿਲਦੀ ਕਿਰਾਂ। ਬੱਚੇ ਦਾ ਤਾਂ ਕੋਈ ਕਸੂਰ ਹੈ ਨਹੀਂ ਜੀ, ਮੈਂ ਕਹੀ ਜਾਂਦਾ ਆਪਣੇ ਕੋਲ ਕਾਨੂੰਨ ਵੀ ਹੈ ਨਹੀਂ ਜੀ ਕਿਰਾਂ। ਹੁਣ ਐਡਾ ਵੱਡਾ ਕਾਂਡ ਹੋ ਗਿਆ, ਹੁਣ ਆਪਾਂ ਕਿਹਨੂੰ ਦੋਸ਼ੀ ਮੰਨੀਏ?
ਜੀ।
ਪੁਲਿਸ ਨੇ ਮਦਦ ਨਹੀਂ ਕੀਤੀ, ਸਰਕਾਰ ਨੇ ਮਦਦ ਨਹੀਂ ਕੀਤੀ, ਕਿਹਨੇ ਮਦਦ ਕੀਤੀ ਆ? ਅੱਜ ADC ਵੀ ਆ ਕੇ ਕਹਿੰਦੀ ਆ ਕੋਈ ਗੱਲ ਨਹੀਂ ਜੀ, ਅਸੀਂ ਨਾਲ ਆ, ਅਸੀਂ ਐਂ ਨਾਲ ਆ। ਪਹਿਲਾਂ ਕਿੱਥੇ ਜਾਂਦੇ ਜੀ ਇਹ ਮੁਲਾਜ਼ਮ? ਆਹ ਹਿਲਦੇ ਨਹੀਂ ਆਹ ਕੁਰਸੀ ਤੋਂ ਨਾ। ਉਹਨਾਂ ਨੇ ਤਾਂ ਦਸਤਾਰਾਂ ਨਾਲ ਵੀ ਲੋਕਾਂ ਦੀ ਇੱਜ਼ਤਾਂ ਬਚਾਈਆਂ ਨੇ ਕਰਾ, ਪਰ ਆਹ ਜਿਹੜਾ ਕੰਮ ਜਿਹੜਾ ਕੀਤਾ ਵਾ, ਆਹ ਯਾਨੀ ਬਹੁਤ ਯਾਨੀ ਬਸ ਦਿਲ ਨੂੰ ਹਿਲਾਉਣ ਵਾਲਾ ਬਾਈ ਜੀ। ਆਹ ਤਾਂ ਅੱਜ ਭੜਾਸ ਕੱਢੀ ਆ ਬਸ।
ਤੁਸੀਂ ਦੇਖ ਰਹੇ ਹੋ Punjab AMPM। ਦੱਸੀ ਕਿ ਜਲੰਧਰ ਦੇ ਵਿੱਚ ਇੱਕ 13 ਸਾਲ ਦੀ ਬੱਚੀ ਦੇ ਨਾਲ ਹੈਵਾਨੀਅਤ ਦੀ ਘਟਨਾ ਸਾਹਮਣੇ ਆਂਦੀ ਹੈ ਤੇ ਉਸ ਤੋਂ ਬਾਅਦ ਪੂਰੇ Punjab ਦੇ ਵਿੱਚ ਇਸ ਘਟਨਾ ਨੂੰ ਦੇਖਦਿਆਂ ਹੋਇਆਂ ਦੁੱਖ ਪ੍ਰਗਟਾਇਆ ਜਾਂਦਾ ਹੈ, ਗੁੱਸਾ ਰੋਸ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਸੋ ਅੱਜ ਅਸੀਂ ਮੌਜੂਦ ਆ ਦੱਸੀਏ ਕਿ ਟੀਟੂ ਬਾਣੀਆ ਜੀ ਦੇ ਨਾਲ, ਜਿਨ੍ਹਾਂ ਵੱਲੋਂ ਅੱਜ ਜੋ ਇਹ ਫਾਂਸੀ ਦਿੱਤੀ ਗਈ ਹੈ, ਇਹ ਸੰਕੇਤਕ ਇੱਕ ਤਰੀਕੇ ਦੇ ਨਾਲ ਦੁੱਖ ਪ੍ਰਗਟ ਕੀਤਾ ਹੈ, ਰੋਸ ਪ੍ਰਗਟ ਕੀਤਾ ਹੈ। ਇੱਕ 13 ਸਾਲ ਦੀ ਬੱਚੀ ਦੇ ਨਾਲ ਜੋ ਹੈਵਾਨੀਅਤ ਦੀ ਘਟਨਾ ਦੇਖਣ ਨੂੰ ਮਿਲੀ ਹੈ, ਉਸ ਦੇ ਬਦਲੇ ਜੋ ਇੱਕ ਸੰਦੇਸ਼ ਹੈ ਜੋ ਸਮਾਜ ਨੂੰ ਦਿੱਤਾ ਹੈ ਕਿ ਅਜਿਹੀ ਘਟਨਾ ਦੇ ਵਿੱਚ ਫਾਂਸੀ ਦੀ ਸਜ਼ਾ ਹੀ ਦੇਣੀ ਚਾਹੀਦੀ ਹੈ। ਇਸੇ ਨਾਲ ਨਾਲ ਜੋ ਬੱਚੀਆਂ ਮੌਜੂਦ ਨੇ, ਜੋ ਧੀਆਂ ਮੌਜੂਦ ਨੇ ਸਾਡੇ ਨਾਲ ਇਸ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਵੱਲੋਂ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਟੀਟੂ ਬਾਨੀਆ ਜੀ ਦੇ ਨਾਲ। ਸੋ ਇਹ ਘਟਨਾ ਵਾਪਰੀ ਹੈ ਜਲੰਧਰ ਦੇ ਵਿੱਚ, ਅੱਜ ਤੁਹਾਡੇ ਵੱਲੋਂ ਇਹ ਸੰਕੇਤਕ ਫਾਂਸੀ ਦੀ ਸਜ਼ਾ ਤੁਸੀਂ ਮੰਗ ਕਰ ਰਹੇ ਹੋ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਟੀਟੂ ਵਾਲਿਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤਾਂ ਜੀ ਦਿਲ ਦਾ ਭੜਾਸ ਕੱਢਣ ਵਾਸਤੇ ਅਸੀਂ ਫਾਂਸੀ ਲਾਈ ਆ।
ਜੀ।
ਵੀ ਸਾਡੇ ਹੁੰਦੀ ਤਾਂ ਫਾਂਸੀ ਹੈ ਨਹੀਂ, ਸਾਡਾ ਕਾਨੂੰਨ ਲਾਚਾਰ ਆ।
ਜੀ।
ਆਹ ਪਹਿਲਾਂ ਵੀ ਇੱਕ ਹੋਇਆ ਸੀ ਕੰਮ, ਉਦੋਂ ਵੀ ਫਾਂਸੀ ਦੀ ਮੰਗ ਕੀਤੀ ਸੀ ਲੋਕਾਂ ਨੇ।
ਜੀ।
ਪਰ 5-4 ਦਿਨ ਆਪਾਂ ਫਾਂਸੀ ਦੀ ਮੰਗ ਕਰਦੇ ਹਾਂ, ਕੈਂਡਲ ਮਾਰਚ ਕੱਢਦੇ ਹਾਂ ਅਤੇ ਬਾਅਦ 'ਚ ਕੰਮ ਠੱਪ ਹੋ ਜਾਂਦਾ ਵਾ। ਆਹ 5-4 ਦਿਨ ਹੀ ਮਸਲਾ ਗਰਮ ਹੁੰਦਾ ਵਾ। ਹੁਣ ਜਿਹੜੀ ਗੱਲ ਆਪਾਂ ਕਹਿ ਰਹੇ ਹਾਂ ਵੀ 13 ਸਾਲ ਦੀ ਬੱਚੀ ਨਾਲ ਬਲਾਤਕਾਰ ਹੋਇਆ, ਫਿਰ ਉਹਦਾ ਬੇਰਹਿਮੀ ਨਾਲ ਕਤਲ ਹੋਇਆ।
ਜੀ। ਜੀ।
ਆਹ ਗੱਲਾਂ ਆਖਣ 'ਚ ਵੀ ਬੜੀ ਸ਼ਰਮ ਆਉਂਦੀ ਆ, ਕਿਉਂਕਿ ਧੀਆਂ ਸਾਡੀਆਂ ਨਾਲ ਖੜ੍ਹੀਆਂ ਨੇ ਕਰਾ। ਬਹੁਤ ਯਾਨੀ ਔਖਾ ਹੋਇਆ ਵਾ ਭੈਣਾਂ ਦਾ ਬਾਹਰੋਂ ਨਿਕਲਣਾ ਕਰਾ।
ਜੀ।
ਤਾਂ ਹੀ ਤਾਂ ਲੋਕੀ ਕਹਿੰਦੇ ਵੀ ਧੀ ਨਾ ਪੈਦਾ ਹੋਵੇ ਕਰਾ। ਅਤੇ ਸਾਡਾ ਕਾਨੂੰਨ ਵੀ ਲਾਚਾਰ ਹੋਇਆ ਆ। ਕਾਨੂੰਨ ਵਾਲੇ ਵੀ ਖਾਨਾ ਪੂਰਤੀ ਕਰਦੇ ਆ, ਉਹ ਵੀ ਖਾਨਾ ਪੂਰਤੀ ਵੀ ਸਹੀ ਤਰੀਕੇ ਨਾਲ ਕਰ ਲੈਣ ਫਿਰ ਵੀ ਠੀਕ ਆ, ਉਹ ਵੀ ਨਹੀਂ ਕਰਦੇ ਕਿਰਾ।
ਜੀ।
ਸਾਨੂੰ ਕੈਮਰੇ ਆਪ ਲੱਭਣੇ ਪੈਂਦੇ ਆ ਜਦੋਂ ਕੋਈ ਗੁੰਮ ਜਾਵੇ ਕਿਰਾ।
ਜੀ।
ਸਾਨੂੰ ਯਾਨੀ ਦੋਸ਼ੀ ਆਪ ਲੱਭਣਾ ਪੈਂਦਾ ਵਾ ਵੀ ਕਿਹੜਾ ਵਾ, ਸਾਡਾ ਪਰਿਵਾਰ ਦਾ ਮੈਂਬਰ ਕਿੱਥੇ ਆ, ਸਾਨੂੰ ਆਪ ਲੱਭਣਾ ਪੈਂਦਾ ਵਾ। ਅਤੇ ਉਹ ਹੀ ਜਿਵੇਂ ਤੁਸੀਂ ਦੇਖਿਆ ਵਾ ਵੀ ਪੁਲਿਸ ਮੁਲਾਜ਼ਮ ਅੰਦਰ ਗਏ, ਛੋਟੇ ਜਿਹੇ ਮਕਾਨ 'ਚ ਲੱਭਿਆ ਹੀ ਨਹੀਂ, ਕਹਿੰਦੇ ਜੀ ਇੱਥੇ ਤਾਂ ਹੈ ਨਹੀਂ, ਚਾਹ ਅਤੇ ਬਿਸਕੁਟ ਖਾ ਕੇ ਵਾਪਸ ਆ ਜਾਂਦੇ ਆ ਵੀ ਇੰਨਾ ਕੁ ਕੰਮ ਆ। ਮੈਂ ਤਾਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਕੱਲਾ ਉਹ ਗੁਰਸਿੱਖ ਬੰਦਾ ਹੀ ਨਹੀਂ ਸੀਗਾ ਇਹਦਾ ਜ਼ਿੰਮੇਵਾਰ, ਪੁਲਿਸ ਮੁਲਾਜ਼ਮ ਵੀ ਬਰਾਬਰ 'ਤੇ ਸੀਗਾ। ਸ਼ਾਇਦ ਜਿਹੜਾ ਵਕਫਾ ਪਿਆ ਵਾ 10-12 ਘੰਟੇ ਦਾ, ਪਹਿਲਾਂ ਪੁਲਿਸ ਨੂੰ ਪਤਾ ਲੱਗ ਜਾਂਦਾ ਤਾਂ ਸ਼ਾਇਦ ਬੱਚੀ ਆਪਣੀ ਜਿਉਂਦੀ ਹੁੰਦੀ ਕਿਰਾ।
ਜੀ।
ਪਰ ਨਹੀਂ, ਇੱਥੇ ਗੁਆਂਢੀ ਇਕੱਠੇ ਹੋਏ, ਉਹਦੀ ਮਾਂ ਨੇ ਤਰਲੇ ਮਿੰਨਤਾਂ ਕੀਤੀਆਂ ਵੀ ਸਾਡਾ ਜਵਾਕ ਕਿੱਥੇ ਆ, ਫਿਰ ਲੱਤ ਮਾਰ ਕੇ ਅੰਦਰ ਵੜੇ ਕਿਰਾਂ, ਅਤੇ ਉਹ ਜਿਹੜਾ ਦੋਸ਼ੀ ਸੀ ਉਹਨੇ ਤਾਂ ਪਲੈਨਿੰਗ ਪੂਰੀ ਕੀਤੀ ਹੋਈ ਸੀਗੀ ਕਿਰਾਂ ਵੀ ਡਿੱਕੀ ਡੁੱਕੀ ਖੋਲ੍ਹ ਕੇ ਉਹਨੂੰ ਸੁੱਟ ਕੇ ਕਿਤੇ ਨਾ ਕਿਤੇ ਨਹਿਰ 'ਚ ਸੁੱਟ ਕੇ ਆਵਾਂਗੇ ਕਿਰਾਂ।
ਜੀ। ਜੀ।
ਅਸੀਂ ਅੱਧਾ ਘੰਟਾ ਘੰਟਾ ਹੋਰ ਲੇਟ ਹੋ ਜਾਂਦੇ, ਸ਼ਾਇਦ ਬੇਟੀ ਦੀ ਲਾਸ਼ ਵੀ ਨਾ ਮਿਲਦੀ ਕਿਰਾਂ, ਆਹ ਕੰਮ ਹੋ ਜਾਣਾ ਸੀਗਾ। ਅਸੀਂ ਤਾਂ ਅੱਜ ਬਸ ਦਿਲ ਦੀ ਭੜਾਸ ਕੱਢਣ ਵਾਸਤੇ, ਕਿਉਂਕਿ ਮੈਨੂੰ ਵੀ 3-4 ਸਾਲ ਹੋ ਗਏ ਸੈਂਟਰ 'ਚ ਆਉਂਦੇ ਨੂੰ ਕਿਰਾਂ, ਬੇਟੀਆਂ ਅੱਡ ਅੱਡ ਪਿੰਡਾਂ ਤੋਂ ਆਉਂਦੀਆਂ ਨੇ ਕਿਰਾਂ, ਅਤੇ ਮੇਰਾ ਵੀ BP ਵੱਧਦਾ ਹੀ ਰਹਿੰਦਾ ਵਾ।
ਜੀ।
ਕਈ ਵਾਰ ਮੈਂ ਬੱਚਿਆਂ ਨੂੰ ਘੂਰਦਾ ਹੁੰਦਾ ਵਾ, ਭਾਈ ਸਹੇਲੀਆਂ ਇੱਥੇ ਤੱਕ ਸੀਮਿਤ ਨੇ, ਤੁਸੀਂ ਸਹੇਲੀ ਦੇ ਘਰੇ ਨਹੀਂ ਜਾਣਾ। ਅਤੇ ਕਈ ਵਾਰ ਬੱਚੇ ਗੁੱਸੇ ਵੀ ਹੋ ਜਾਂਦੇ ਆ ਅਤੇ ਨਾਰਾਜ਼ ਵੀ ਹੋ ਜਾਂਦੇ ਆ, ਸਰ ਅਸੀਂ ਹਟ ਹਟ ਜਾਂਗੇ, ਤੁਸੀਂ ਪਾਬੰਦੀਆਂ ਬਾਹਲੀਆਂ ਲਾਉਂਦੇ ਹੋ। ਅਤੇ ਕਈ ਨਾਰਾਜ਼ ਹੋ ਕੇ ਹਟ ਵੀ ਗਏ ਕਿਰਾਂ ਬੱਚੇ ਕਿਰਾਂ, ਪਰ ਉਹਨਾਂ ਨੂੰ ਮੇਰੇ ਪਿੱਛੇ ਜਿਹੜੀ ਤਮੰਨਾ ਸੀਗੀ, ਇਹਨਾਂ ਦਾ ਫਿਕਰ ਹੀ ਸੀਗਾ ਵੀ ਜੇ ਕਿਸੇ ਸਹੇਲੀ ਦੇ ਘਰੇ ਜਾਂਦੇ ਆ, ਉੱਥੇ ਪਤਾ ਨਹੀਂ ਕੌਣ ਆਇਆ ਹੋਊਗਾ, ਕੌਣ ਨਹੀਂ ਆਇਆ ਹੋਊਗਾ ਕਿਰਾਂ। ਆਹ ਮੈਂ ਦੋ ਤਿੰਨ ਵਾਰੀ ਆਹ ਗੁੰਝਲ ਆ ਸਾਡੀ, ਇਹਨੂੰ ਘੂਰਤਾ, ਇਹਨਾਂ ਨੂੰ ਵੀ ਘੂਰਦਾ ਰਹਿੰਦਾ ਵਾਂ, ਅਤੇ ਇਹਨਾਂ ਨੂੰ ਸ਼ਾਇਦ ਲੱਗਦਾ ਵਾ ਵੀ ਸਰ ਸਾਡਾ ਜਿਹੜਾ ਹੈਗਾ ਵਾ ਉਹ ਦੋਖੀ ਆ। ਬੱਚਿਆਂ ਨੂੰ ਵੀ ਸਮਝਣਾ ਚਾਹੀਦਾ ਵਾ ਵੀ ਮਾਪੇ ਸਾਨੂੰ ਭੇਜਦੇ ਆ, ਅਸੀਂ ਸਿੱਧੇ ਆਈਏ ਸਿੱਧੇ ਜਾਈਏ ਕਰਾਂ।
ਜੀ।
ਅੱਜ ਕੱਲ੍ਹ ਬਹੁਤ ਕੰਮ ਔਖਾ ਹੋਇਆ ਵਾ, ਜਦੋਂ ਧੀ ਪੈਦਾ ਹੁੰਦੀ ਆ ਉਹਨੂੰ ਪੜ੍ਹਾਉਣਾ ਵੀ ਹੁੰਦਾ ਵਾ, ਉਹਨੇ ਸਕੂਲ 'ਚ ਵੀ ਜਾਣਾ ਹੁੰਦਾ ਵਾ, ਅਤੇ ਮਾਪੇ ਕਿੱਥੇ ਕਿੱਥੇ ਨਾਲ ਰਹਿਣਗੇ ਕਰਾਂ। ਹੱਦੋਂ ਵੱਧ ਮਾਪੇ ਪੜ੍ਹਾਉਂਦੇ ਨਹੀਂ ਇਹਨਾਂ ਨੂੰ ਕਰਾਂ, ਡਰਦੇ ਮਾਰੇ ਕਰਾਂ। ਮੈਂ ਤਾਂ ਭਗਵੰਤ ਮਾਨ ਨੂੰ ਅੱਜ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਅਸੀਂ ਸਿਆਸਤ ਨਹੀਂ ਕਰ ਰਹੇ, ਵੀ ਕੋਈ ਕਾਨੂੰਨ ਬਣਾਇਆ ਜਾਵੇ।
ਜੀ।
ਮਸਲਾ ਪਹਿਲਾਂ ਵੀ ਇੱਦਾਂ ਦੇ ਬਹੁਤ ਕਾਂਡ ਹੋਏ ਨੇ ਕਰਾਂ। ਆਪਾਂ ਕਹਿੰਦੇ ਹਾਂ ਜੀ ਫਾਂਸੀ ਦੀ ਸਜ਼ਾ ਦਿਓ ਜੀ, ਅਤੇ ਪੁਲਿਸ ਮੁਲਾਜ਼ਮ ਵੀ ਕਹਿੰਦੇ ਫਾਂਸੀ ਸਜ਼ਾ ਦੇਵਾਂਗੇ, ਫਾਸਟ ਟਰੈਕ ਕਰਾਂਗੇ, ਬਾਅਦ 'ਚ ਕੁਛ ਹੁੰਦਾ ਹੁੰਦਾ ਤਾਂ ਹੈ ਨਹੀਂ ਬਈ। ਲੱਗੀ ਕਿਤੇ ਕਿਸੇ ਨੂੰ ਫਾਂਸੀ ਆ? ਅੱਜ ਅਸੀਂ ਆ ਡੁਪਲੀਕੇਟ ਜਿਹੀ ਫਾਂਸੀ ਲਾਤੀ ਆ ਕਰਾਂ। ਅਤੇ ਮੈਂ ਤਾਂ ਹੋਰ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਰਾਂ, ਅੱਗੇ ਵੀ ਤਾਂ ਪੁਲਿਸ ਕਾਊਂਟਰ ਕਰਦੀ ਆ, ਇਹਦਾ ਕਾਊਂਟਰ ਕਰਕੇ ਕਾਗਜ਼ਾਂ 'ਚ ਲਿਖਣਾ ਹੀ ਆ ਵੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਵਾਲੇ ਦੇ ਕੱਪੜੇ ਪਾੜੇ, ਪੁਲਿਸ ਵਾਲੇ 'ਤੇ ਹਮਲਾ ਕੀਤਾ, ਪਹਿਲਾਂ ਵੀ ਲਿਖਦੇ ਆ।
ਜੀ।
ਜਿਹੜਾ ਆਹ ਕਾਊਂਟਰ ਕਰਨਗੇ ਕਰਾਂ ਇਸ ਚੀਜ਼ ਦਾ, ਇਹਦੇ ਨਾਲ ਪੁਲਿਸ ਮੁਲਾਜ਼ਮਾਂ ਨੂੰ ਸਲੂਟ ਮਿਲਣਗੇ ਕਰਾਂ। 2-9 ਦਿਨ ਦਾ ਰਿਮਾਂਡ ਹੈ ਮਿਲਿਆ ਆ, ਮੈਂ ਤਾਂ ਕਹਿੰਦਾ 9 ਦਿਨਾਂ 'ਚ ਹੀ ਗੱਡੀ ਚਾੜ੍ਹ ਦਿਓ ਇਹਨੂੰ, ਤਾਂ ਜੋ ਹੋਰਾਂ ਨੂੰ ਵੀ ਪਤਾ ਲੱਗੇ ਕਰਾਂ।
ਜੀ ਟਿੱਟੂ ਜੀ, ਇੱਕ ਸਵਾਲ ਪੁੱਛਣਾ ਚਾਹਾਂਗਾ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਧੀਆਂ ਨੂੰ ਤੁਸੀਂ ਰੋਕਦੇ ਹੋ, ਤੁਸੀਂ ਸਮਝਾਉਂਦੇ ਹੋ ਬਾਰ-ਬਾਰ, ਪਰ ਲੱਗਦਾ ਹੈ ਕਿ ਇਸ ਦੇ ਵਿੱਚ ਧੀਆਂ ਦਾ ਤਾਂ ਕਸੂਰ ਹੈ ਹੀ ਨਹੀਂ। ਲੜਕੀਆਂ ਦਾ ਤਾਂ ਉਹਨਾਂ ਦੀ ਆਜ਼ਾਦੀ ਕਿਤੇ ਨਾ ਕਿਤੇ ਬੰਦਸ਼ ਦੇ ਵਿੱਚ ਆ ਜਾਂਦੀ ਹੈ, ਉਹਨਾਂ ਦਾ ਘੁੰਮਣਾ ਫਿਰਨਾ, ਪੜ੍ਹਾਈ, ਤੁਸੀਂ ਵਿੱਦਿਆ ਦੀ ਗੱਲ ਕੀਤੀ ਹੈ, ਇੱਥੇ ਵੀ ਉਹ ਕੁਝ ਸਿੱਖਣ ਆਉਂਦੇ ਨੇ, ਪਰ ਇਸ ਸਮੇਂ ਦੇ ਵਿੱਚ ਉਹਨਾਂ ਹੈਵਾਨਾਂ ਨੂੰ ਸਮਝਾਉਣ ਦੀ ਲੋੜ ਹੈ, ਉਹਨਾਂ ਨੂੰ ਦਰਿੰਦਿਆਂ ਨੂੰ ਸਮਝਾਉਣ ਦੀ ਲੋੜ ਹੈ ਜੋ ਇਹ ਕਦਮ ਚੁੱਕਦੇ ਨੇ, ਜਿਨ੍ਹਾਂ ਨੂੰ ਖੁੱਲ੍ਹ ਮਿਲੀ ਹੋਈ ਹੈ, ਜਿਨ੍ਹਾਂ ਦੇ ਉੱਤੇ ਕਾਨੂੰਨ ਸ਼ਾਇਦ ਸਖਤਾਈ ਉਨੀ ਨਹੀਂ ਵਰਤ ਰਿਹਾ ਵਾ।
ਦੇਖੋ ਜੀ, ਉਹੀ ਤਾਂ ਮੈਂ ਕਹਿੰਦਾ ਵੀ ਕਾਨੂੰਨ ਹੈ ਨਹੀਂ। ਹੁਣ ਬੇਟੀ ਨੂੰ ਤਾਂ ਸਮਝਾਈਦਾ ਵਾ, ਬਾਹਰ ਰਾਖਸ਼ ਤੁਰੇ ਫਿਰਦੇ ਆ ਹਰਿਆਣੇ ਦੇ। ਹੁਣ ਇਹਨੂੰ ਵੀ ਆਪ ਮੈਂ ਦੋ ਤਿੰਨ ਵਾਰੀ ਸਮਝਾਇਆ ਵੀ ਕਿਤੇ ਜਾਣਾ ਨਹੀਂ ਆ, 2 ਘੰਟੇ ਲੇਟ ਘਰ ਦੇ ਇੱਥੇ ਲੱਭਦੇ ਫਿਰਦੇ ਹੁੰਦੇ ਆ। ਆ ਕਈ ਵਾਰ ਸਹੇਲੀ ਦੇ ਘਰੇ ਕੋਈ ਹੈਪੀ ਬਰਥਡੇ ਮਨਾਉਣ 'ਚ ਲੈ ਗਏ। ਅਸੀਂ ਤਾਂ ਇਹਨਾਂ ਨੂੰ ਰੋਕਦੇ ਹਾਂ ਕਿਉਂਕਿ ਕਾਨੂੰਨ ਸਾਡਾ ਹੈ ਨਹੀਂ, ਉੱਥੇ ਰਾਖਸ਼ ਤੁਰੇ ਫਿਰਦੇ ਆ।
ਜੀ।
ਤਾਂ ਹੀ ਅਸੀਂ ਰੋਕਦੇ ਹਾਂ ਨਾ। ਜੇ ਕਾਨੂੰਨ ਹੁੰਦਾ ਤੇ ਆਜ਼ਾਦੀ 'ਤੇ ਪਾਬੰਦੀ ਤਾਂ ਲੱਗੀ ਹੋਈ ਇਹਨਾਂ ਦੀ। ਆਜ਼ਾਦੀ 'ਤੇ ਪਾਬੰਦੀ ਤਾਂ ਕਾਫੀ ਚਿਰ ਪਹਿਲਾਂ ਦੀ ਬੇਟੀਆਂ 'ਤੇ ਲੱਗੀ ਹੋਈ ਆ, ਇਹਦੇ ਵਿੱਚ ਦੋ ਰਾਏ ਨਹੀਂ ਆ। ਪਾਬੰਦੀ ਲੱਗਣ ਤੋਂ ਬਾਅਦ ਵੀ ਆਹ ਕੰਮ ਹੋ ਰਿਹਾ ਗਾ। ਹੁਣ ਦੱਸੋ, ਇੱਕ ਸਹੇਲੀ ਹੈਗੀ ਆ, ਆਪਣੇ ਗੁਆਂਢ 'ਚ ਹੀ ਗਈ ਸੀਗੀ।
ਇੱਕ 13 ਸਾਲ ਦੀ ਬੱਚੀ ਦਾ ਕੀ ਕਸੂਰ ਸੀ? ਇੱਕ 13 ਸਾਲ ਦਾ ਬੱਚਾ ਜ਼ਿਆਦਾ ਤੋਂ ਜ਼ਿਆਦਾ 6ਵੀਂ 7ਵੀਂ ਕਲਾਸ ਦੇ ਵਿੱਚ ਪੜ੍ਹਦਾ ਵੈ। ਦੁਨੀਆ ਦੀ ਸਮਝ ਬੱਚੇ ਨੂੰ ਬਿਲਕੁਲ ਵੀ ਨਹੀਂ ਹੁੰਦੀ, ਉਸ ਨੂੰ ਪੜ੍ਹਾਈ, ਮਾਪੇ ਜਾਂ ਫਿਰ ਕੁਝ ਦੋਸਤ ਤੱਕ ਸੀਮਿਤ ਹੁੰਦਾ ਵੈ। ਇਹਨਾਂ ਗੱਲਾਂ ਦਾ, ਇਹਨਾਂ ਚੀਜ਼ਾਂ ਦਾ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਉਦੋਂ ਦੌਰ ਨਾ ਮਾਤਰ ਹੁੰਦਾ ਵੈ, ਹੁੰਦਾ ਹੀ ਨਹੀਂ ਹੈ। ਪਰ ਅਜਿਹੀਆਂ ਬੱਚੀਆਂ ਦਾ ਕੀ ਕਸੂਰ ਸੀ? ਉਹ ਤਾਂ ਆਪਣੇ ਘਰ ਦੇ ਵਿੱਚ ਹੀ ਸੀਗੀ, ਆਪਣੇ ਗੁਆਂਢ ਦੇ ਵਿੱਚ ਪਰਿਵਾਰ ਮੰਨਿਆ ਜਾਂਦਾ ਵੈ, ਆਪਣੇ ਆਸੇ-ਪਾਸੇ ਹੁੰਦਾ ਵੈ, ਉਸ ਦਾ ਕੀ ਕਸੂਰ ਹੋ ਗਿਆ ਫਿਰ ਇਸ ਦੇ ਵਿੱਚ?
ਨਹੀਂ, ਬੱਚੇ ਦਾ ਤਾਂ ਕੋਈ ਕਸੂਰ ਹੈ ਨਹੀਂ ਜੀ, ਮੈਂ ਕਹੀ ਜਾਂਦਾ ਆਪਣੇ ਕੋਲ ਕਾਨੂੰਨ ਵੀ ਹੈ ਨਹੀਂ ਜੀ। ਹੁਣ ਐਡਾ ਵੱਡਾ ਕਾਂਡ ਹੋ ਗਿਆ, ਹੁਣ ਆਪਾਂ ਕਿਹਨੂੰ ਦੋਸ਼ੀ ਮੰਨੀਏ?
ਜੀ।
ਪੁਲਿਸ ਨੇ ਮਦਦ ਨਹੀਂ ਕੀਤੀ, ਸਰਕਾਰ ਨੇ ਮਦਦ ਨਹੀਂ ਕੀਤੀ, ਕਿਹਨੇ ਮਦਦ ਕੀਤੀ ਆ? ਅੱਜ ADC ਵੀ ਆ ਕੇ ਕਹਿੰਦੀ ਆ ਕੋਈ ਗੱਲ ਨਹੀਂ ਜੀ, ਅਸੀਂ ਨਾਲ ਆ, ਅਸੀਂ ਐਂ ਨਾਲ ਆ। ਪਹਿਲਾਂ ਕਿੱਥੇ ਜਾਂਦੇ ਜੀ ਇਹ ਮੁਲਾਜ਼ਮ? ਆਹ ਹਿਲਦੇ ਨਹੀਂ ਆਹ ਕੁਰਸੀ ਤੋਂ ਨਾ। ਮੈਂ ਰੋਜ਼ ਥਾਣੇ 'ਚ ਜਾਂਦਾ ਜੀ।
ਤੁਹਾਨੂੰ ਲੱਗਦਾ ਕਿ ਜਿਹੜਾ 13-14 ਘੰਟੇ ਦਾ ਗੈਪ ਪੈ ਜਾਂਦਾ ਵਾ ਕੁੜੀ ਬੱਚੀ ਨੂੰ ਲੱਭਣ ਦੇ ਲਈ, ਸ਼ਾਇਦ ਜ਼ਖਮੀ ਹਾਲਤ ਦੇ ਵਿੱਚ ਮਿਲ ਜਾਂਦੀ ਜਾਂ ਫਿਰ ਕੋਈ ਅਜਿਹੀ ਹਾਲਤ 'ਚ ਮਿਲ ਜਾਂਦੀ ਕਿ ਬਚਾਅ ਹੋ ਸਕਦਾ ਸੀ, ਉਸਦਾ ਜ਼ਿੰਦਗੀ ਬਚ ਸਕਦੀ ਸੀ?
ਦੇਖੋ ਜੀ, 101% ਉਹਦੀ ਜ਼ਿੰਦਗੀ ਬਚ ਜਾਣੀ ਸੀਗੀ। ਮੈਂ ਤੁਹਾਨੂੰ ਦੱਸੀ ਜਾਂਦਾ ਵਾਂ ਵੀ ਪ੍ਰਸ਼ਾਸਨ ਦੇ ਨਾਲ ਨਾਲ ਜਿਹੜਾ ਉਹ ਦੋਸ਼ੀ ਸੀਗਾ, ਪ੍ਰਸ਼ਾਸਨ ਵੀ ਪੂਰਾ ਜ਼ਿੰਮੇਵਾਰ ਆ। ਇਕੱਲਾ ਉਹਨੂੰ ਸਸਪੈਂਡ ਕਰਤਾ ਜਾਂ ਨੌਕਰੀ ਤੋਂ ਲਾਹ ਤਾ, ਆਹ ਕੋਈ ਮਾਇਨੇ ਨਹੀਂ ਰੱਖਦੀ। ਆ ਫਿਰ ਯਾਨੀ ਦੁਬਾਰਾ ਨਿਊ ਕਰ ਲੈਂਦੇ ਆ ਨੌਕਰੀਆਂ ਦੁਬਾਰਾ ਨੌਕਰੀ 'ਤੇ ਲੱਗ ਜਾਂਦੇ ਆ। ਆਹ ਪਹਿਲਾਂ ਜੇ ਪਿੱਛੇ ਪ੍ਰਵਾਸੀ ਨੇ ਕੰਮ ਕੀਤਾ ਸੀਗਾ, ਲੱਖੇ ਸਿਧਾਣੇ ਹੋਣਾਂ ਨੇ ਵੀ ਰੌਲਾ ਪਾਇਆ ਸੀਗਾ, ਪ੍ਰਵਾਸੀ ਕੱਢੋ, ਪ੍ਰਵਾਸੀ ਕੱਢੋ। ਮੈਂ ਉਦੋਂ ਵੀ ਬੇਨਤੀ ਕੀਤੀ ਵੀ ਸਾਰੇ ਪ੍ਰਵਾਸੀ ਮਾੜੇ ਨਹੀਂ ਆ। ਅਤੇ ਅੱਜ ਲੱਖੇ ਹੋਣੀ ਚੁੱਪ ਬੈਠੇ ਨੇ ਕਰਾਂ। ਹੁਣ ਗੁਰਸਿੱਖ ਦੀ ਗੱਲ ਆ, ਹੁਣ ਇਹਨਾਂ 'ਚ ਹਿੰਮਤ ਨਹੀਂ ਪੈਂਦੀ ਵੀ Punjabi ਕੱਢੋ, ਗੁਰਸਿੱਖ ਕੱਢੋ। ਅਸੀਂ ਅੱਜ ਵੀ ਕਹਿੰਦੇ ਆ ਵੀ ਸਾਰੇ ਗੁਰਸਿੱਖ ਇੱਕੋ ਜਿਹੇ ਨਹੀਂ ਆ। ਇੱਕ ਗੰਦਾ ਕੀੜਾ ਸੀਗਾ ਕਰਾਂ, ਇੱਕ ਮਾੜਾ ਬੰਦਾ ਸੀਗਾ ਗੁਰਸਿੱਖ, ਉਹਨੇ ਬਾਣਾ ਗਲਤ ਪਾਇਆ ਹੋਇਆ ਸੀਗਾ। ਮੈਂ ਤਾਂ ਹੋਰ ਵੀ ਬੇਨਤੀ ਕਰਦਾ ਚਾਹੁੰਦਾ ਵਾਂ ਕਰਾਂ, ਜਿਹੜੇ 12 ਵਜੇ ਜਾਂਦੇ ਆ ਅਤੇ 12:30 ਵਜੇ ਗੁਰਸਿੱਖ ਬਣ ਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ ਆ, ਬਈ ਉਹਨਾਂ ਦਾ ਪਹਿਲਾਂ ਪਿਛੋਕੜ ਦੇਖਿਆ ਕਰੋ ਕਰਾਂ। ਉਹਨਾਂ ਨੂੰ ਕੁਛ ਗੁਰਸਿੱਖੀ ਬਾਰੇ ਜਾਣਕਾਰੀ ਹੈ?
ਇੱਦਾਂ ਨਹੀਂ ਵੀ ਅੰਮ੍ਰਿਤ ਛਕਾਇਆ ਤਾਂ ਉਹਨੂੰ ਗੁਰਸਿੱਖ ਬਣਾ ਤਾ ਕਰਾ। ਅੱਜ ਕੱਲ੍ਹ ਜਿਹੜਾ ਧਰਮ ਪਰਿਵਰਤਨ ਕਰਨ 'ਤੇ ਬੜਾ ਜ਼ੋਰ ਲਾਇਆ ਜਾਂਦਾ ਵਾ ਕਰਾ, ਹਰੇਕ ਬੰਦਾ ਕਰਦਾ ਜੀ ਕਰਾ। ਹੁਣ ਮੈਂ ਪਿੱਛੇ ਦੇਖਿਆ ਸੀਗਾ, ਪ੍ਰਵਾਸੀ ਸੀਗਾ, ਉਹ ਗੁਰਸਿੱਖ ਬਣਿਆ ਹੋਇਆ, ਕਹਿੰਦਾ ਮੈਂ ਪੈਸੇ ਲਊਂਗਾ ਤੁਹਾਡੇ ਅਖਬਾਰਾਂ 'ਚ ਮੈਂ ਦੇਖਿਆ ਸੀਗਾ। ਵੀ ਇੱਦਾਂ ਨਾ ਹੋਵੇ ਬਈ, ਕਿਉਂਕਿ ਇੱਕ ਗੁਰਸਿੱਖ ਨੇ ਕੰਮ ਕੀਤਾ ਵਾ। ਗੁਰਸਿੱਖ ਜਿਹੜਾ ਬੰਦਾ ਹੁੰਦਾ ਵਾ, ਲੋਕਾਂ ਦੀ ਇੱਜ਼ਤਾਂ ਬਚਾਉਂਦੇ ਹੁੰਦੇ ਆ। ਉਹਨਾਂ ਨੇ ਤਾਂ ਦਸਤਾਰਾਂ ਨਾਲ ਵੀ ਲੋਕਾਂ ਦੀ ਇੱਜ਼ਤਾਂ ਬਚਾਈਆਂ ਨੇ ਕਰਾ। ਪਰ ਆਹ ਜਿਹੜਾ ਕੰਮ ਜਿਹੜਾ ਕੀਤਾ ਵਾ, ਆਹ ਯਾਨੀ ਬਹੁਤ ਯਾਨੀ ਬਸ ਦਿਲ ਨੂੰ ਹਿਲਾਉਣ ਵਾਲਾ ਬਾਈ ਜੀ। ਆਹ ਤਾਂ ਅੱਜ ਭੜਾਸ ਕੱਢੀ ਆ ਬਸ।
ਪਰ ਜੀ, ਇਸ ਵਿੱਚ ਦੇਖਿਆ ਜਾਵੇ ਤਾਂ ਬੇਸ਼ੱਕ ਦੀ ਉਹ ਇੱਕ ਗੁਰਸਿੱਖ ਸੀਗਾ, ਪਰ ਇਹ ਕਿਸੇ ਵਿਅਕਤੀ ਵਿਸ਼ੇਸ਼ ਜਾਂ ਫਿਰ ਕਿਸੇ ਇੱਕ ਸਮੁਦਾਇ ਜਾਂ ਫਿਰ ਜਿਵੇਂ ਤੁਸੀਂ ਪ੍ਰਵਾਸੀਆਂ ਦੀ ਗੱਲ ਕੀਤੀ, ਉਹ ਵੀ ਕਿਸੇ ਇੱਕ ਸਮੁਦਾਇ ਦੇ ਨਾਲ ਨਹੀਂ ਜੁੜਦਾ। ਹੈਵਾਨੀਅਤ ਕਿਤੇ ਵੀ ਹੋ ਸਕਦੀ ਹੈ, ਕਿਸੇ 'ਚ ਵੀ ਹੋ ਸਕਦੀ ਹੈ। ਪਰ ਆਪਾਂ ਜੇ ਗੱਲ ਕਰੀਏ ਕਿ ਉਹ ਬਹੁਤ ਜ਼ਿਆਦਾ ਹੀ ਘਟਨਾਵਾਂ ਵੱਧ ਚੁੱਕੀਆਂ ਨੇ ਅਤੇ ਇਹਨਾਂ ਦਾ ਹੱਲ ਨਹੀਂ ਨਿਕਲ ਰਿਹਾ ਵਾ ਜਿਸ ਹਿਸਾਬ ਦੇ ਨਾਲ ਇਹਨਾਂ ਦਾ ਹੱਲ ਨਿਕਲਣਾ ਚਾਹੀਦਾ ਵਾ। ਤੁਸੀਂ ਕੀ ਸਮਝਦੇ ਹੋ, ਇਸ ਦਾ ਹੱਲ ਕੀ ਹੋਏਗਾ?
ਦੇਖੋ ਜੀ, ਪ੍ਰਵਾਸੀਆਂ ਦਾ ਤਾਂ ਪਹਿਲਾਂ ਰੌਲਾ ਬਹੁਤ ਪਿਆ ਸੀਗਾ, ਪਹਿਲਾਂ ਤਾਂ ਬਹੁਤ ਰੌਲਾ ਪਿਆ ਸੀ। ਕਈ ਪ੍ਰਵਾਸੀ ਬਾਹਰ ਵੀ ਕੱਢੇ ਆ ਇਹਨਾਂ ਨੇ ਕਿਰਾ, ਕਈਆਂ ਦੇ ਮਤੇ ਵੀ ਪਾਏ ਆ। ਅੱਜ ਨਹੀਂ ਮਤੇ ਪੈਣੇ, ਪਰ ਇਹਦਾ ਹੱਲ ਇੱਕੋ ਇੱਕੋ ਹੈ ਜੀ, ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਸੈਸ਼ਨ ਬਣਾਉਣ, ਇਹੋ ਜਿਹੇ ਬੰਦੇ ਨੂੰ ਤੀਜੇ ਦਿਨ ਫਾਂਸੀ ਹੋਣੀ ਚਾਹੀਦੀ ਆ। ਗੱਲ ਖਤਮ ਆ ਜੀ ਕਿਰਾ। ਫਿਰ ਕੰਮ ਹੀ ਨਹੀਂ ਹੋਣਾ, ਜ਼ੋਰ ਲਾ ਲਏ ਕਿਰਾ। ਆਹ ਬਾਹਰਲੇ ਮੁਲਕ ਦੇ ਵਿੱਚ ਅਸੀਂ ਸੁਣਿਆ ਵਾ, ਅਤੇ ਚਲੋ ਨਾਂ ਤਾਂ ਮੈਨੂੰ ਹਜੇ ਪਤਾ ਨਹੀਂ ਆ, ਕਹਿੰਦੇ ਸੋਨਾ ਵੀ ਬਾਹਰ ਪਿਆ ਰਹਿੰਦਾ ਵਾ, ਕੋਈ ਚੁੱਕਦਾ ਹੀ ਨਹੀਂ ਆ। ਉੱਥੇ ਹੱਥ ਵੱਢ ਦਿੰਦੇ ਆ ਚੋਰੀ ਕਰਨ ਵਾਲੇ ਦੇ। ਇਹ ਕਹਿਣ ਦਾ ਵਾ ਕਾਨੂੰਨ ਬਣਾਓ ਕਰਾ।
ਜੀ, ਜਿਸ ਤਰ੍ਹਾਂ ਜਦੋਂ ਸ਼ਖਸ ਨੂੰ ਜਦੋਂ ਫੜਿਆ ਗਿਆ ਤੇ ਉਹਦੀ ਕੁੱਟਮਾਰ ਵੀ ਬਹੁਤ ਕੀਤੀ ਗਈ ਸੀ, ਲੋਕ ਉੱਥੇ ਬਹੁਤ ਗੁੱਸੇ ਦੇ ਵਿੱਚ ਆ ਗਏ, ਉਹ ਘਟਨਾ ਵੀ ਵਾਪਰਦੀ ਹੈ।
ਕਿਉਂਕਿ
ਤੁਹਾਨੂੰ ਕੀ ਲੱਗਦਾ ਕਿ ਉਸ ਘਟਨਾ ਦੇ ਵਿੱਚ ਜੋ ਇਹ ਕੁੱਟਮਾਰ ਹੋਈ ਹੈ, ਇਹ ਪੁਲਿਸ ਇਸ ਨੂੰ ਜੋ ਕਿਵੇਂ ਦੇਖਦੇ ਹੋ ਕਿ ਠੀਕ ਸੀ, ਕਿਵੇਂ ਸੀ?
ਦੇਖੋ ਜੀ, ਹੁਣ ਲੋਕੀ ਕੀ ਕਰਨਗੇ ਕਰਾ, ਜਦੋਂ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਵਾ ਉਹ ਕੁਛ ਨਹੀਂ ਕਰ ਰਿਹਾ, ਫਿਰ ਆਮ ਲੋਕੀ ਕੀ ਕਰਨਗੇ ਕਰਾ? ਉਹਦੀ ਮਾਤਾ ਕੀ ਕਰੂਗੀ ਜਿਹਦੀ ਬੇਟੀ ਚਲੀ ਗਈ? ਉਹਦਾ ਪਿਓ ਕੀ ਕਰੂਗਾ? ਉਹਦੇ ਭਰਾ ਕੀ ਕਰਨਗੇ? ਉਹਦੇ ਆਂਢੀ ਗੁਆਂਢੀ ਜਿਨ੍ਹਾਂ ਦੇ ਦਿਲ ਦੇ ਵਿੱਚ ਅੱਗ ਲੱਗੀ ਆ, ਉਹ ਕੀ ਕਰਨਗੇ? ਉਹ ਤਾਂ ਵੀ ਕੁੱਟਣਗੇ ਕਰਾ। ਆਹ ਸ਼ੁਕਰ ਕਰ ਉਹਨਾਂ ਨੇ ਗੱਡੀ ਨਹੀਂ ਚਾੜ੍ਹਿਆ ਕਰਾ। ਇਸ ਕਰਕੇ ਬਾਈ ਜੀ, ਜਦੋਂ ਦਿਲ ਦੁਖੀ ਹੋਵੇ ਅਤੇ ਬੰਦਾ ਪੁਲਿਸ ਵਾਲੇ ਉੱਥੇ ਖੜ੍ਹੇ ਉੱਥੇ ਦੰਦੀਆਂ ਕੱਢਦੇ ਹੋਣ ਕਰਾ, ਬਾਅਦ 'ਚ ਉੱਥੇ ਡਰਾਮਾ ਕਰਦੇ ਹੋਣ ਆ ਕੇ ਵੀ ਅਸੀਂ ਮੌਜੂਦ ਹਾਂ, ਫਿਰ ਕੋਈ ਫਾਇਦਾ ਨਹੀਂ ਕਰਾ।
ਜੀ, ਸੋ ਬਿਲਕੁਲ ਅੱਜ ਜੋ ਇਹ ਤਸਵੀਰਾਂ ਨੇ, ਇਹ ਦੇਖ ਸਕਦੇ ਹੋ ਕਿ 13 ਸਾਲ ਦੀ ਬੇਟੀ ਦੇ ਨਾਲ ਇਹ ਜੋ ਬਲਾਤਕਾਰ ਦੀ ਘਟਨਾ ਸਾਹਮਣੇ ਆਈ ਹੈ, ਉਸ ਦੇ ਵਿੱਚ ਜੋ ਇਹ ਫਾਂਸੀ ਦੀ ਮੰਗ ਕੀਤੀ ਜਾ ਰਹੀ ਹੈ। ਔਰ ਇਹ ਸਿਰਫ ਟੀਟੂ ਬਾਨੀਆ ਨਹੀਂ ਹੈ, ਪੂਰੇ Punjab ਇਸ ਵਕਤ, ਪੂਰਾ ਭਾਰਤ ਇਸ ਚੀਜ਼ ਦੀ ਮੰਗ ਕਰਦਾ ਦਿਖਾਈ ਦੇ ਰਿਹਾ ਹੈ। ਔਰ ਅਕਸਰ ਜੋ ਕੋਈ ਅਜਿਹੀ ਘਟਨਾ ਵਾਪਰਦੀ ਹੈ, ਜਿਸ ਵੀ ਸਮੁਦਾਇ ਦੇ ਨਾਲ ਉਹ ਸ਼ਖਸ ਸੰਬੰਧਿਤ ਹੁੰਦਾ ਵਾ, ਅਕਸਰ ਲੋਕ ਜੋ ਗੱਲ ਹੈ ਇਨ ਜਨਰਲ ਕਰਨ ਲੱਗ ਜਾਂਦੇ ਨੇ, ਸਭ ਨੂੰ ਇੱਕ ਇੱਕ ਤੱਕੜੀ ਦੇ ਵਿੱਚ ਤੋਲਣ ਲੱਗ ਜਾਂਦੇ ਨੇ, ਪਰ ਅਜਿਹਾ ਨਹੀਂ ਹੁੰਦਾ ਵੈ। ਚੰਗੇ ਮਾੜੇ ਬੰਦੇ ਹਰ ਇੱਕ ਥਾਂ 'ਤੇ ਮੌਜੂਦ ਹੁੰਦੇ ਨੇ, ਕਿਤੇ ਵੀ ਮੌਜੂਦ ਹੋ ਸਕਦੇ ਹੁੰਦੇ ਨੇ। ਪਰ ਅਜਿਹੇ ਸ਼ਖਸ ਨੇ ਜੋ ਸਮਾਜ ਦੇ ਵਿੱਚ ਮਾੜੀ ਭਾਵਨਾ ਰੱਖਦੇ ਨੇ, ਸਮਾਜ ਦੇ ਵਿੱਚ ਇਹ ਮਾੜੇ ਅਨਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਵੈ ਜ਼ਰੂਰ ਮਿਲਣੀ ਚਾਹੀਦੀ ਹੈ। ਸੋ ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।